ਸਾਡੀਆਂ ਬੱਚੀਆਂ ਨਾਲ ਜੋ ਹਰਕਤ ਕੀਤੀ ਹੈ, ਅਸੀਂ ਚਾਹੁੰਦੇ ਹਾਂ ਕਿ ਉਸ ਦਰਿੰਦੇ ਨੂੰ ਸਜ਼ਾ ਮਿਲੇ।
ਕੀ ਹੁਣ ਸਾਡੀਆਂ ਬੱਚੀਆਂ ਗੁਰੂ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਨੇ? ਕੀ ਹੁਣ ਸਾਡੇ ਬੱਚੇ ਗੁਰੂ ਘਰ ਦੇ ਵਿੱਚ ਵੀ ਨਹੀਂ ਜਾ ਸਕਦੇ? ਅਜਿਹਾ ਜ਼ਿਹਨ ਦੇ ਵਿੱਚ ਇਸ ਕਰਕੇ ਆ ਜਾਂਦਾ ਹੈ ਕਿਉਂਕਿ ਬੀਤੇ ਦਿਨੀ ਹੀ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਮਾਸੂਮ ਬੱਚੀਆਂ ਦੇ ਨਾਲ ਗ੍ਰੰਥੀ ਸਿੰਘ ਨੇ ਹੀ ਛੇੜਛਾੜ ਕੀਤੀ। ਆਰੋਪ ਬੱਚੀਆਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਜਾ ਰਹੇ ਨੇ। ਦਰਅਸਲ ਹੁਣ ਇਹਨਾਂ ਬੱਚੀਆਂ ਦੇ ਨਾਲ ਛੇੜਛਾੜ ਕਰਨ ਵਾਲਾ ਗ੍ਰੰਥੀ ਸਿੰਘ ਵੀ ਕੈਮਰੇ ਸਾਹਮਣੇ ਆਇਆ ਹੈ। ਉਸ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ ਹੈ ਤੇ ਵੱਡੇ ਖੁਲਾਸੇ ਕੀਤੇ ਗਏ ਨੇ। ਦਰਅਸਲ ਇਹ ਮਾਮਲਾ ਬੀਤੇ ਦਿਨੀ ਹੀ ਜਲਾਲਾਬਾਦ ਤੋਂ ਸਾਹਮਣੇ ਆਇਆ ਸੀ। ਥਾਣਾ ਅਮੀਰ ਖਾਸ ਦੇ ਅਧੀਨ ਪੈਂਦੇ ਪਿੰਡ ਚੱਕ ਜਮਾਲਗੜ੍ਹ ਛੋਟਾ ਪੰਜੇਕਾ ਦਾ ਇਹ ਮਾਮਲਾ ਹੈ, ਜਿੱਥੇ ਗ੍ਰੰਥੀ ਵੱਲੋਂ ਨਾਬਾਲਗ ਬੱਚਿਆਂ ਦੇ ਨਾਲ ਛੇੜਛਾੜ ਕੀਤੀ ਗਈ ਅਤੇ ਇਸੇ ਦੋਸ਼ ਦੇ ਤਹਿਤ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਮੌਕੇ ਮੀਡੀਆ ਸਾਹਮਣੇ ਗ੍ਰੰਥੀ ਜੋਗਿੰਦਰ ਸਿੰਘ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ। ਉਸ ਦਾ ਕਹਿਣਾ ਸੀ ਕਿ ਪਾਰਟੀ ਬਾਜੀ ਕਾਰਨ ਉਸ ਨੂੰ ਫਸਾਇਆ ਜਾ ਰਿਹਾ ਹੈ ਤੇ ਉਸ ਦੇ ਵੱਲੋਂ ਕੋਈ ਵੀ ਅਜਿਹੀ ਹਰਕਤ ਨਹੀਂ ਕੀਤੀ ਗਈ ਹੈ।
ਬਣਾ ਦਿੱਤਾ ਪ੍ਰੋਪਗੈਂਡਾ। ਬਸ ਉਹ ਪਾਰਟੀ ਬਾਜੀ ਕਰਕੇ ਉਹਨਾਂ ਨੇ ਦਬਾਅ ਪਾ ਦਿੱਤਾ ਉੱਤੇ ਬਸ।
ਉਹ ਬੱਚਿਆਂ ਨੂੰ ਖਿੱਚਿਆ, ਉਹ ਬੱਚਿਆਂ ਦੇ ਫੇਸ ਤੇ ਨਿਸ਼ਾਨ ਵੀ ਨੇ।
ਉਹ ਫਿਰ ਨਿਸ਼ਾਨ ਸੁਣ ਆਪੇ ਬਣਾਏ ਨੇ ਉਹਨੇ ਆਪੇ ਪਤਾ ਨਹੀਂ ਕਿਵੇਂ ਬਣਾ ਲੈਣੇ।
ਹੈਂ?
ਮੈਂ ਕੁਝ ਨਹੀਂ ਕੀਤਾ ਬੱਚਿਆਂ ਨੂੰ। ਉਹ ਕਰੇ ਆਪ ਇਹਨਾਂ 2-3 ਘੰਟੇ ਬੈਠੇ ਨੇ ਉੱਥੇ ਵੱਖਰੇ।
ਬੇਬੁਨਿਆਦ। ਹੈਂ?
ਉਹ 2-3 ਘੰਟੇ ਬੈਠੇ ਨੇ ਉੱਥੇ ਵੱਖਰੇ। ਮੈਂ ਫਿਰ ਉਹਨਾਂ ਦੇ ਘਰੇ ਵੀ ਗਿਆ।
ਹੂੰ।
ਬਾਜ਼ਾਰ 'ਚ ਮਿਲੇ ਨੇ।
ਅੱਛਾ।
ਬਸ ਉਹ ਨਹੀਂ, ਅਸੀਂ ਜੋ ਕਰਨਾ ਸੀ ਕਰ ਲਿਆ ਬਸ।
ਦੂਜੇ ਪਾਸੇ ਇਹਨਾਂ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੱਚਿਆਂ ਦੇ ਨਾਲ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਨੇ ਛੇੜਛਾੜ ਕੀਤੀ ਹੈ। ਬੱਚਿਆਂ ਨੇ ਸਾਨੂੰ ਘਰ ਆ ਕੇ ਦੱਸਿਆ ਅਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਤੇ ਪੁਲਿਸ ਨੇ ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਗੁਰੂ ਘਰ ਸ਼ਾਂਤੀ ਵਾਸਤੇ ਪੜ੍ਹਨ ਜਾਂਦੇ ਨੇ, ਸਵੇਰੇ ਸ਼ਾਮ ਜਾਂਦੇ ਨੇ, ਠੀਕ ਹੈ ਵੀ ਅਸੀਂ ਸਾਡਾ ਸਾਰਾ ਪਰਿਵਾਰ ਵੀ ਜਾਂਦਾ ਹੈ ਗੁਰੂ ਘਰ ਤੇ, ਪਰ ਜੋ ਇਸ ਦਰਿੰਦੇ ਪਾਪੀ ਨੇ ਗੁਰੂ ਘਰ ਜਾ ਕੇ ਸਾਡੀਆਂ ਬੱਚੀਆਂ ਨਾਲ ਜੋ ਹਰਕਤ ਕੀਤੀ ਹੈ, ਅਸੀਂ ਚਾਹੁੰਦੇ ਹਾਂ ਕਿ ਉਸ ਦਰਿੰਦੇ ਨੂੰ ਸਜ਼ਾ ਮਿਲੇ। ਅਜੇ ਤੱਕ ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇਕਰ ਉਹ ਕੋਈ ਕਾਰਵਾਈ ਨਹੀਂ ਕਰਦੇ ਜਾਂ ਸ਼ਾਮ ਤੱਕ ਉਹ ਦਰਿੰਦੇ ਨੂੰ ਨਹੀਂ ਫੜਦੇ, ਤਾਂ ਅਸੀਂ ਆਪਣਾ ਐਕਸ਼ਨ ਲਵਾਂਗੇ, ਕੋਈ ਧਰਨਾ ਲਾਵਾਂਗੇ। ਗੁਰੂ ਘਰ ਤਾਂ ਫਿਰ ਕੋਈ ਸੁਰੱਖਿਅਤ ਚੀਜ਼ ਨਹੀਂ ਰਹੇਗੀ, ਕੋਈ ਮਰਿਆਦਾ ਨਹੀਂ ਰਹੇਗੀ, ਕੋਈ ਬੱਚੀ ਨਹੀਂ ਜਾ ਸਕਦੀ। ਜੇਕਰ ਉਹ ਪਾਪੀ ਨੂੰ ਸਜ਼ਾ ਨਾ ਮਿਲੇਗੀ ਤਾਂ ਹਰ ਪਿੰਡ ਦੀ, ਹਰ ਘਰ ਦੀ ਕੋਈ ਬੱਚੀ ਸੁਰੱਖਿਆ ਨਹੀਂ ਹੈ।
ਇਸ ਬਾਰੇ ਵਿਰੋਧੀ ਧਿਰ ਦੇ ਵਕੀਲ ਸੰਜੀਵ ਚੁੱਘ ਨੇ ਕਿਹਾ ਕਿ ਮਾਣਯੋਗ ਅਦਾਲਤ ਵੱਲੋਂ ਦਲੀਲਾਂ ਸੁਣਨ ਤੋਂ ਬਾਅਦ ਦੋਸ਼ੀ ਦਾ 2 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ।
ਇਹ ਦੇਖੋ, ਬੜੀ ਕਾਨੂੰਨੀ ਤੇ ਮੰਦਭਾਗੀ ਹਰਕਤ ਕੀਤੀ ਹੈ ਬੰਦੇ ਨੇ। ਸਮਾਜ 'ਚ ਜਿਹੜੀਆਂ ਕੁਰੀਤੀਆਂ ਨੇ, ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ, ਇਹਨਾਂ ਨੂੰ ਸਖਤ ਸਖਤ ਹੱਥਾਂ ਨਾਲ ਲੈਣਾ ਚਾਹੀਦਾ ਹੈ। ਤੇ ਜੋ ਉਸਨੇ ਕੀਤਾ ਹੈ, ਇਸ ਲਈ ਇਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਇਹਨੂੰ ਪੂਰਾ ਕੇਸ ਦਮ ਖਮ ਨਾਲ ਅਸੀਂ ਲੜਾਂਗੇ ਇਹਦੇ ਖਿਲਾਫ ਵੀ, ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਜੁਰਅਤ ਨਾ ਕਰ ਸਕੇ। 2 ਦਿਨ ਦਾ ਰਿਮਾਂਡ ਜੱਜ ਸਾਹਿਬ ਨੇ ਦਿੱਤਾ ਜੀ ਅੱਜ, ਪੇਸ਼ ਹੋਇਆ ਸੀ, ਦਲੀਲਾਂ ਸੁਣੀਆਂ ਗਈਆਂ ਜੱਜ ਸਾਹਿਬ ਵੱਲੋਂ। ਜੱਜ ਸਾਹਿਬ ਵੱਲੋਂ ਆਰੇ ਵੱਲੋਂ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ। ਉਹ ਸਾਰੀਆਂ ਦਲੀਲਾਂ ਨੂੰ ਮੁੱਖ ਰੱਖਦੇ ਹੋਏ ਜੱਜ ਸਾਹਿਬ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ, 17 ਤਰੀਕ ਤੱਕ ਦੇ ਦਿੱਤਾ।
ਇਸ ਮੌਕੇ ਤਫਤੀਸ਼ੀ ਅਧਿਕਾਰੀ ਨੇ ਕਿਹਾ ਕਿ 7 ਜੁਲਾਈ ਨੂੰ ਜੋਗਿੰਦਰ ਸਿੰਘ ਵਿਰੁੱਧ ਹੋਏ ਦਰਜ ਮਾਮਲੇ ਦੇ ਦੋਸ਼ੀ ਨੂੰ ਪੁਲਿਸ ਵੱਲੋਂ ਕੱਲ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਅੱਜ ਜੱਜ ਵੱਲੋਂ 2 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ ਤਾਂ ਜੋ ਹੋਰ ਪੁੱਛਗਿੱਛ ਇਸ ਦੇ ਕੋਲੋਂ ਕੀਤੀ ਜਾ ਸਕੇ।
ਅਸੀਂ ਮੁਕੱਦਮਾ ਦਰਜ ਸੀ, ਮੁਕੱਦਮਾ ਨੰਬਰ 28 ਹੈ 7/7/24 ਦਾ, ਜੋਗਿੰਦਰ ਸਿੰਘ ਦੇ ਖਿਲਾਫ, ਪੁੱਤਰ ਨਿਆਮਤ ਰਾਏ, ਵਾਸੀ ਚੱਕ ਜਮਾਲਗੜ੍ਹ, ਤੇ ਇਹਦੀ ਕੱਲ੍ਹ ਅਰੈਸਟ ਪਾਈ, ਅਰੈਸਟ ਕੀਤਾ। ਅਰੈਸਟ ਪਾ ਕੇ ਤੇ ਅੱਜ ਅਸੀਂ ਜੱਜ ਸਾਹਿਬ ਦੇ ਪੇਸ਼ ਕੀਤਾ ਤੇ ਜੋ ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ ਤੇ ਇਹਨਾਂ ਡੂੰਘਾਈ ਨਾਲ ਪੁੱਛ ਕੀਤੀ ਜਾਊਗੀ, ਜੋ ਮਿਸਲ ਸਫਾ ਮਿਸਲ ਦੀ ਸਹਾਇਤਾ ਹੋਊਗੀ, ਉਹ ਲੈਂਦੀ ਜਾਊਗੀ।
ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਜ਼ਿਹਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆ ਜਾਂਦੇ ਨੇ ਤੇ ਇੱਕ ਡਰ ਵੀ ਰਹਿੰਦਾ ਹੈ ਕਿ ਸਾਡੇ ਬੱਚੇ ਹੁਣ ਗੁਰੂ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਨੇ, ਕਿ ਸਾਡੇ ਬੱਚੇ ਹੁਣ ਗੁਰੂ ਘਰ ਦੇ ਵਿੱਚ ਵੀ ਨਹੀਂ ਜਾ ਸਕਦੇ। ਤੇ ਹੈਰਾਨੀ ਹੁੰਦੀ ਹੈ ਅਜਿਹੀਆਂ ਘਟਨਾਵਾਂ ਬਾਰੇ ਸੁਣ ਕੇ ਕਿ ਰੱਬ ਦੇ ਕੋਲੋਂ ਵੀ ਲੋਕ ਡਰਦੇ ਨਹੀਂ ਨੇ। ਫਿਲਹਾਲ ਜਾਂਚ ਦਾ ਵਿਸ਼ਾ ਹੈ, ਦੋਹਾਂ ਧਿਰਾਂ ਦੇ ਵੱਲੋਂ ਆਪੋ ਆਪਣੇ ਪੱਖ ਰੱਖੇ ਗਏ ਨੇ ਤੇ ਜਾਂਚ ਕੀਤੀ ਜਾ ਰਹੀ ਹੈ। Live Punjabi TV ਦੇ ਲਈ ਬਲਜੀਤ ਮੱਲੀ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.